ਜਿਹੜਾ ਆਪਣੇ ਪਿੰਡ ਨੇ ਨਾ, ਉਹ ਜੜ੍ਹਾਂ ਹੁੰਦੀਆਂ ਨੇ ਤੇ ਨੀਰੂ ਬਾਜਵਾ ਮੈਮ ਜਿਸ ਲੈਵਲ ਤੇ ਬੈਠੇ ਨੇ, ਉਹ ਲੈਵਲ ਤੋਂ ਅਸਮਾਨ ਤੋਂ ਜ਼ਮੀਨ ਵੱਲ ਵੇਖਣਾ ਨਾ ਇੱਕ ਕਾਬਿਲੇ ਤਾਰੀਫ ਚੀਜ਼ ਹੈ।
ਕਿ ਨੀਰੂ ਬਾਜਵਾ ਮੈਡਮ ਵਾਕਈ ਜੜ੍ਹਾਂ ਨਾਲ ਜੁੜੇ ਹੋਏ ਨੇ, ਇਸ ਲਈ ਉਹਨਾਂ ਨੂੰ ਫੀਲ ਹੋਇਆ ਵੀ ਮੈਂ ਉੱਥੇ ਮਦਦ ਕਰਾਂ ਜਿੱਥੇ ਕੋਈ ਪਹੁੰਚਦਾ ਨਹੀਂ।
ਜਿੱਥੇ ਕੋਈ ਪਹੁੰਚਦਾ ਨਹੀਂ, ਉੱਥੇ ਜੋ ਪਹੁੰਚੇ ਉਹ ਤਾਂ ਰੱਬ ਹੀ ਹੈ ਜੀ ਫਿਰ।
ਕਈਆਂ ਦੇ ਪੇਰੈਂਟਸ ਜਿਨ੍ਹਾਂ ਦੀਆਂ ਤਿੰਨ ਤਿੰਨ ਚਾਰ ਚਾਰ ਧੀਆਂ ਨੇ, ਉਹਨਾਂ ਨੇ ਤੇ ਵੈਸੇ ਉਹਨਾਂ ਨੂੰ ਪੜ੍ਹਾਈ ਤੋਂ ਹਟਾ ਲੈਣਾ ਸੀ ਕਿ ਬੱਚੇ ਹੁਣ ਤੁਸੀਂ ਸਾਡੇ ਨਾਲ ਕੰਮ ਕਰੋ, ਤੇ ਉਹਨਾਂ ਦੇ ਇਸ ਉਪਰਾਲੇ ਸਦਕਾ ਹੀ ਜਿਹੜੇ ਬੱਚੇ ਆ ਹੁਣ ਫਿਰ ਤੋਂ ਆਪਣੀ ਜਿਹੜਾ ਜੀਵਨ ਹੈ, ਜਿਹੜਾ ਇੱਕ ਬੱਚੇ ਦਾ ਜੀਵਨ ਹੈ, ਉਹ ਜੀ ਸਕਣਗੇ ਤੇ ਵਾਪਸ ਆਪਣੀਆਂ ਜਿਹੜੀਆਂ ਆਪਾਂ ਸੋਚਦੇ ਹਾਂ ਕਿ ਸਾਡਾ ਫਿਊਚਰ ਹੈ, ਉਸ ਬੁਲੰਦੀਆਂ ਤੱਕ ਉਹ ਪਹੁੰਚ ਸਕਣਗੇ।
ਅਸੀਂ ਦੇਣ ਨਹੀਂ ਦੇ ਸਕਦੇ ਉਹਨਾਂ ਦੇ, ਪ੍ਰਮਾਤਮਾ ਲੰਬੀ ਉਮਰ ਕਰੇ, ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ।
ਸਰ, ਦਿਲੋਂ ਇਹੀ ਆਵਾਜ਼ ਹੈ ਕਿ ਅਸੀਂ ਉਹਨਾਂ ਦਾ ਬਹੁਤ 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 ਸ਼ੁਕਰੀਆ ਕਰਨਾ ਚਾਹੁੰਦੇ ਹਾਂ ਕਿ ਸਾਡੇ ਬੱਚਿਆਂ ਦੇ ਜੀਵਨ ਨੂੰ ਉਹਨਾਂ ਨੇ ਸੰਭਾਲ ਲਿਆ। ਬੱਚੇ ਜਿਹੜੇ ਹੁਣ ਡਿੱਗਣ ਦੇ ਕਿਨਾਰੇ ਸੀ ਇੱਕ ਹਿਸਾਬ ਨਾਲ, ਕਿ ਦੇਖੋ ਜੀ ਦਸਵੀਂ ਦੀ ਬੋਰਡ ਦੀ ਪ੍ਰੀਖਿਆ, ਬਾਰ੍ਹਵੀਂ ਦੀ ਬੋਰਡ ਦੀ ਪ੍ਰੀਖਿਆ ਬਹੁਤ ਹੀ ਅਹਿਮ ਹੁੰਦੀ ਹੈ ਜੀਵਨ ਦੇ ਵਿੱਚ, ਔਰ ਉਸ ਨੂੰ ਸੰਭਾਲਣਾ ਵਾਕਈ ਹੀ ਕਾਬਿਲੇ ਤਾਰੀਫ ਹੈ। ਅਸੀਂ ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਇੱਕ ਵਾਰ ਫਿਰ ਤੋਂ ਧੰਨਵਾਦ ਕਰਦੇ ਹਾਂ।
ਲੱਗਦਾ ਨੀਰੂ ਬਾਜਵਾ ਨੇ ਜਿਹੜੇ ਆਂਸੂ ਸੀ ਬੱਚਿਆਂ ਦੀਆਂ ਅੱਖਾਂ 'ਚ, ਉਹਨਾਂ ਨੂੰ ਮੋਤੀਆਂ 'ਚ ਬਦਲਤਾ।
ਹਾਂਜੀ, ਪੂਰਾ ਲੱਗਦਾ ਜੀ, ਜੋ ਉਹਨਾਂ ਨੇ ਸਾਡੇ ਲਈ ਕੀਤਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਸਾਰੇ ਅਧਿਆਪਕ ਸਾਹਿਬਾਨ ਬਹੁਤ ਹੀ ਚਿੰਤਿਤ ਸੀਗੇ ਕਿ ਕਿਸ ਤਰ੍ਹਾਂ ਅ, ਬੱਚਿਆਂ ਦੀਆਂ ਜਿਹੜੀਆਂ ਫੀਸਾਂ ਦਾ ਅਰੇਂਜਮੈਂਟ ਹੈ ਉਹ ਹੋਏਗਾ।
ਇਹ ਸਾਰੇ ਬੱਚੇ ਕੋਈ ਆਪਣਾ ਘਰ ਅ, ਗਵਾ ਚੁੱਕਿਆ, ਆਪਣੀਆਂ ਜ਼ਮੀਨਾਂ ਗਵਾ ਚੁੱਕੇ ਨੇ, ਪਸ਼ੂ ਗਵਾ ਚੁੱਕੇ ਨੇ, ਬਹੁਤ ਸਾਰੇ ਬੱਚੇ ਨੇ ਪਰਿਵਾਰਕ ਮੈਂਬਰ ਵੀ ਗਵਾ ਚੁੱਕੇ ਨੇ। ਇਹ ਉਹ ਬੱਚੇ ਸੀਗੇ ਜਿਨ੍ਹਾਂ ਤੱਕ ਸ਼ਾਇਦ ਮਦਦ ਪਹੁੰਚਣੀ ਬੜੀ ਔਖੀ ਆ। ਇਹਨਾਂ ਬੱਚਿਆਂ ਦੀਆਂ ਅੱਖਾਂ ਦੇ ਵਿੱਚ ਜਿਹੜਾ ਪਾਣੀ ਸੀ, ਉਹਨਾਂ ਨੂੰ ਵਾਕਿਆ ਹੀ ਮੋਤੀਆਂ ਦੇ ਵਿੱਚ ਤਬਦੀਲ ਕਰਨ ਦੇ ਲਈ ਨੀਰੂ ਬਾਜਵਾ ਉਹਨਾਂ ਨੇ ਇਹ ਹੰਭਲਾ ਮਾਰਿਆ। ਲੱਖਾਂ ਰੁਪਈਆਂ ਦੀ ਬੱਚਿਆਂ ਦੀਆਂ ਫੀਸਾਂ ਦੀ ਮਦਦ ਤਾਂ ਨੀਰੂ ਬਾਜਵਾ ਉਹਨਾਂ ਨੇ ਕਰਤੀ, ਪਰ ਇੱਥੋਂ ਦੇ ਅ, ਸਕੂਲ ਦੇ ਜਿਹੜੇ ਅਧਿਆਪਕ ਨੇ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੀ। ਆਜੋ ਮੈਡਮ, ਪਿੱਛੇ ਨੂੰ ਕਿਉਂ ਜਾ ਰਹੇ ਹੋ? ਤੁਹਾਡੇ ਨਾਲ ਗੱਲ ਕਰਨੀ ਵੀ ਬੜੀ ਜ਼ਿਆਦਾ ਜ਼ਰੂਰੀ ਹੈ। ਪਲੀਜ਼ ਅੱਗੇ ਨੂੰ ਆਜੋ, ਬਹੁਤ ਜ਼ਿਆਦਾ ਜ਼ਰੂਰੀ ਆ। ਆਜੋ ਮੈਡਮ, ਅੱਗੇ ਨੂੰ ਆਜੋ ਪਲੀਜ਼, ਥੋੜਾ ਜਿਹਾ ਅੱਗੇ ਨੂੰ ਆਜੋ। ਅੱਜ ਅ, ਨੀਰੂ ਬਾਜਵਾ ਹੋਣਾ ਵੱਲੋਂ ਮਦਦ ਕੀਤੀ ਗਈ, ਕੀ ਕਹਿਣਾ ਚਾਹੁੰਦੇ ਜੀ?
ਬਹੁਤ ਬਹੁਤ ਸ਼ੁਕਰੀਆ ਜੀ ਉਹਨਾਂ ਦਾ। ਸਾਨੂੰ ਬਹੁਤ ਉਮੀਦ ਸੀ, ਜਦੋਂ ਦੀ ਉਹਨਾਂ ਨੇ ਅਨਾਉਂਸਮੈਂਟ ਕੀਤੀ ਸੀ ਤਾਂ ਇੱਕ ਉਮੀਦ ਜ਼ਰੂਰ ਜਾਗ ਗਈ ਸੀ ਔਰ ਬੱਚਿਆਂ ਬੱਚਿਆਂ ਵੱਲੋਂ ਵੀ ਔਰ ਸਕੂਲ ਦੇ ਸਟਾਫ ਵੱਲੋਂ ਬਹੁਤ ਬਹੁਤ ਸ਼ੁਕਰੀਆ। ਅਸੀਂ ਦੇਣ ਨਹੀਂ ਦੇ ਸਕਦੇ ਉਹਨਾਂ ਦੇ, ਪ੍ਰਮਾਤਮਾ ਲੰਬੀ ਉਮਰ ਕਰੇ, ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ੇ।
ਬਿਲਕੁਲ, ਕੀ ਕਹਿਣਾ ਚਾਹੁੰਦੇ ਹੋ? ਅੱਜ ਨੀਰੂ ਹੁਣਾਂ ਨੇ ਮਦਦ ਕੀਤੀ, ਆਜੋ ਅੱਗੇ ਨੂੰ ਜੀ। ਨੀਰੂ ਹੁਣਾਂ ਨੇ ਮਦਦ ਕੀਤੀ, ਦਿਲ ਦੀਆਂ ਦਿਲੋਂ ਕੀ ਆਵਾਜ਼ ਆ?
ਸਰ, ਦਿਲੋਂ ਇਹੀ ਆਵਾਜ਼ ਹੈ ਕਿ ਅਸੀਂ ਉਹਨਾਂ ਦਾ ਬਹੁਤ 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 ਸ਼ੁਕਰੀਆ ਕਰਨਾ ਚਾਹੁੰਦੇ ਹਾਂ ਕਿ ਸਾਡੇ ਬੱਚਿਆਂ ਦੇ ਜੀਵਨ ਨੂੰ ਉਹਨਾਂ ਨੇ ਸੰਭਾਲ ਲਿਆ। ਬੱਚੇ ਜਿਹੜੇ ਹੁਣ ਡਿੱਗਣ ਦੇ ਕਿਨਾਰੇ ਸੀ ਇੱਕ ਹਿਸਾਬ ਨਾਲ, ਕਿ ਦੇਖੋ ਜੀ ਦਸਵੀਂ ਦੀ ਬੋਰਡ ਦੀ ਪ੍ਰੀਖਿਆ, ਬਾਰ੍ਹਵੀਂ ਦੀ ਬੋਰਡ ਦੀ ਪ੍ਰੀਖਿਆ ਬਹੁਤ ਹੀ ਅਹਿਮ ਹੁੰਦੀ ਹੈ ਜੀਵਨ ਦੇ ਵਿੱਚ, ਔਰ ਉਸ ਨੂੰ ਸੰਭਾਲਣਾ ਵਾਕਈ ਹੀ ਕਾਬਿਲੇ ਤਾਰੀਫ ਹੈ। ਅਸੀਂ ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਇੱਕ ਵਾਰ ਫਿਰ ਤੋਂ ਧੰਨਵਾਦ ਕਰਦੇ ਹਾਂ।
ਜਿਵੇਂ ਪਾਣੀ 'ਚ ਘਰ ਰੁੜ ਗਏ, ਜ਼ਮੀਨਾਂ ਰੁੜ ਗਈਆਂ, ਹੋ ਸਕਦਾ ਬੱਚਿਆਂ ਦਾ ਫਿਊਚਰ ਵੀ ਰੁੜ ਜਾਂਦਾ।
ਬਿਲਕੁਲ ਜੀ, ਹੋ ਕੀ ਸਕਦਾ, ਇਦਾਂ ਹੀ ਹੋਣਾ ਸੀਗਾ। ਕਈਆਂ ਦੇ ਪੇਰੈਂਟਸ ਜਿਨ੍ਹਾਂ ਦੀਆਂ ਤਿੰਨ ਤਿੰਨ ਚਾਰ ਚਾਰ ਧੀਆਂ ਨੇ, ਉਹਨਾਂ ਨੇ ਤੇ ਵੈਸੇ ਉਹਨਾਂ ਨੂੰ ਪੜ੍ਹਾਈ ਤੋਂ ਹਟਾ ਲੈਣਾ ਸੀ ਕਿ ਬੱਚੇ ਹੁਣ ਤੁਸੀਂ ਸਾਡੇ ਨਾਲ ਕੰਮ ਕਰੋ, ਤੇ ਉਹਨਾਂ ਦੇ ਇਸ ਉਪਰਾਲੇ ਸਦਕਾ ਹੀ ਜਿਹੜੇ ਬੱਚੇ ਆ ਹੁਣ ਫਿਰ ਤੋਂ ਆਪਣੀ ਜਿਹੜਾ ਜੀਵਨ ਹੈ, ਜਿਹੜਾ ਇੱਕ ਬੱਚੇ ਦਾ ਜੀਵਨ ਹੈ, ਉਹ ਜੀ ਸਕਣਗੇ ਤੇ ਵਾਪਸ ਆਪਣੀਆਂ ਜਿਹੜੀਆਂ ਆਪਾਂ ਸੋਚਦੇ ਹਾਂ ਕਿ ਸਾਡਾ ਫਿਊਚਰ ਹੈ, ਉਸ ਬੁਲੰਦੀਆਂ ਤੱਕ ਉਹ ਪਹੁੰਚ ਸਕਣਗੇ। ਤੇ ਅਸੀਂ ਇੱਕ ਵਾਰੀ ਫਿਰ ਤੋਂ ਸਾਰੇ ਸਮੂਹ ਸਟਾਫ ਦੀ ਤਰਫ ਤੋਂ ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਹੂੰ
Thank you.
ਲੱਗਦਾ ਨੀਰੂ ਬਾਜਵਾ ਨੇ ਜਿਹੜੇ ਆਂਸੂ ਸੀ ਬੱਚਿਆਂ ਦੀਆਂ ਅੱਖਾਂ 'ਚ, ਉਹਨਾਂ ਨੂੰ ਮੋਤੀਆਂ 'ਚ ਬਦਲਤਾ।
ਹਾਂਜੀ, ਪੂਰਾ ਲੱਗਦਾ ਜੀ, ਜੋ ਉਹਨਾਂ ਨੇ ਸਾਡੇ ਲਈ ਕੀਤਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਮੈਂ ਇਸ ਏਰੀਏ ਨਾਲ ਬਹੁਤ ਦੇਰ ਤੋਂ ਜੁੜੀ ਹੋਈ ਹਾਂ ਤੇ ਮੈਨੂੰ ਇਹਨਾਂ ਬੱਚਿਆਂ ਨਾਲ ਬਹੁਤ ਜ਼ਿਆਦਾ ਮੋਹ ਹੈ ਤੇ ਮੈਨੂੰ ਸੀ ਇਹਨਾਂ ਵਿਚਾਰਿਆਂ ਦੇ ਫਿਊਚਰ ਨਾ ਖਰਾਬ ਹੋਵੇ। ਅਸੀਂ ਨੀਰੂ ਬਾਜਵਾ ਦਾ ਫੇਰ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਾਡੇ ਸਕੂਲ ਬਾਰੇ ਸੋਚਿਆ।
ਹੂੰ ਮੈਨੂੰ ਪਤਾ ਲੱਗਿਆ ਸੀ ਕਹਿੰਦੇ ਤੁਸੀਂ ਕਾਫੀ ਪੁਰਾਣੇ ਹੋ ਇੱਥੇ ਔਰ ਤੁਸੀਂ ਬਦਲੀ ਵੀ ਨਹੀਂ ਕਰਾਈ ਕਿ ਸ਼ਾਇਦ ਬੱਚਿਆਂ ਦਾ ਪਤਾ ਨਹੀਂ ਕੀ ਬਣੇਗਾ ਮੇਰੇ ਤੋਂ ਬਾਅਦ।
ਨਹੀਂ ਨਹੀਂ, ਇਹ ਨਹੀਂ, ਮੈਨੂੰ ਇਹ ਸੀ ਵੀ ਇਸ ਸਕੂਲ ਨੂੰ ਬੱਚੇ ਜ਼ਿਆਦਾ ਸੀਗੇ, ਟੀਚਰ ਘੱਟ ਆਉਂਦੇ ਸੀਗੇ ਤੇ ਮੈਨੂੰ ਸੀ ਵੀ ਇੱਥੇ ਇੱਦਾਂ ਦਾ ਮਾਹੌਲ ਪੈਦਾ ਕਰਦੀ ਹੈ ਵੀ ਇੱਥੇ ਟੀਚਰ ਆਉਣੇ ਸ਼ੁਰੂ ਹੋ ਜਾਣ। ਅਸੀਂ ਮੈਂ ਜਦੋਂ ਸੀ ਉਦੋਂ ਪੰਜ ਟੀਚਰ ਸੀ, ਹੁਣ ਸਾਰਿਆਂ ਦੀ ਮਦਦ ਨਾਲ ਸਾਡੇ ਕੋਲ ਤੀਹ ਟੀਚਰ ਹੋ ਗਏ ਆ ਤੇ ਸਕੂਲ ਦਾ ਮਾਹੌਲ ਵੈਸੇ ਵਧੀਆ ਸਾਡਾ, ਬਹੁਤ ਵਧੀਆ।
ਬੱਚਿਆਂ ਦੇ ਆਂਸੂ ਪੂੰਝਣ ਦੀ ਕੋਸ਼ਿਸ਼ ਹੋਈ ਅੱਜ ਨੀਰੂ ਬਾਜਵਾ ਉਹਨਾਂ ਵੱਲੋਂ ਕੀਤੀ ਆ, ਕੀ ਦਿਲੋਂ ਆਵਾਜ਼ ਆਉਂਦੀ ਅੱਜ?
ਅ, ਅਸੀਂ ਬਹੁਤ ਹੀ ਜ਼ਿਆਦਾ ਸ਼ੁਕਰਗੁਜ਼ਾਰ ਕਰਦੇ ਹਾਂ ਹੰਬਲਾ ਫਾਊਂਡੇਸ਼ਨ ਦਾ ਕਿ ਉਹਨਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਹੈ। ਅ, ਸੱਚਮੁੱਚ ਅਸੀਂ ਬੱਚਿਆਂ ਦੇ ਵਿੱਚ ਵਿਚਰਦੇ ਹਾਂ, ਹਾਲਾਤ ਬਹੁਤ ਹੀ ਮਾੜੇ ਨੇ। ਅੱਜ ਜੋ ਸਥਿਤੀ ਦੇਖਣ ਨੂੰ ਮਿਲੀ ਹੈ, ਸਾਰੇ ਅਧਿਆਪਕ ਸਾਹਿਬਾਨ ਬਹੁਤ ਹੀ ਚਿੰਤਿਤ ਸੀਗੇ ਕਿ ਕਿਸ ਤਰ੍ਹਾਂ ਅ, ਬੱਚਿਆਂ ਦੀਆਂ ਜਿਹੜੀਆਂ ਫੀਸਾਂ ਦਾ ਅਰੇਂਜਮੈਂਟ ਹੈ ਉਹ ਹੋਏਗਾ। ਜਿਵੇਂ ਕਿ ਤੁਸੀਂ ਸੁਣਿਆ, ਸਟਾਫ ਨੇ ਵੀ ਪੂਰੀ ਕੋਸ਼ਿਸ਼ ਕੀਤੀ ਹੈ, ਸਾਰਿਆਂ ਨੇ ਆਪਣੇ ਆਪਣੇ ਇਹ ਪੋਕਟ ਮਨੀ ਦੇ ਵਿੱਚੋਂ ਸਕੂਲ ਦੇ ਲਈ ਪੈਸਾ ਇਕੱਠਾ ਕੀਤਾ, ਬੱਚਿਆਂ ਨੂੰ ਫੀਸਾਂ ਦਿੱਤੀਆਂ ਨੇ। ਅਸੀਂ ਕਰ ਰਹੇ ਸੀਗੇ ਐਫਰਟਸ, ਇਹਦੇ ਵਿੱਚ ਹੀ ਹੰਬਲਾ ਫਾਊਂਡੇਸ਼ਨ ਜਿਹੜੇ ਨੇ ਉਹ ਅੱਗੇ ਆਏ। ਉਹਨਾਂ ਨੇ ਇਹ ਕਿਹਾ ਕਿ ਅਸੀਂ ਜਿਹੜੇ ਹੈ ਫੀਸਾਂ ਦਾ ਅਰੇਂਜਮੈਂਟ ਕਰਾਂਗੇ। ਇਸ ਦੇ ਲਈ ਸਟਾਫ ਵੀ ਬਹੁਤ ਖੁਸ਼ ਹੈ ਤੇ ਬੱਚੇ ਵੀ ਬਹੁਤ ਖੁਸ਼ ਨੇ।
ਹੂੰ ਹੂੰ ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਆਂਸੂ ਪੂੰਝ ਦਿੱਤੇ ਗਏ ਨੇ ਬੱਚਿਆਂ ਦੇ?
ਹਾਂਜੀ ਸਰ, ਪੰਜਾਬ ਜਿਹੜਾ ਆਪਣੇ ਪਿੰਡ ਨੇ ਨਾ, ਉਹ ਜੜ੍ਹਾਂ ਹੁੰਦੀਆਂ ਨੇ ਤੇ ਨੀਰੂ ਬਾਜਵਾ ਮੈਮ ਜਿਸ ਲੈਵਲ ਤੇ ਬੈਠੇ ਨੇ, ਉਹ ਲੈਵਲ ਤੋਂ ਅਸਮਾਨ ਤੋਂ ਜ਼ਮੀਨ ਵੱਲ ਵੇਖਣਾ ਨਾ ਇੱਕ ਕਾਬਿਲੇ ਤਾਰੀਫ ਚੀਜ਼ ਹੈ। ਤਾਂ ਮੈਂ ਇਹ ਕਹਿਣਾ ਚਾਹਾਂਗੀ ਕਿ ਉਹਨਾਂ ਨੇ ਬਹੁਤ ਹੀ ਬਹੁਤ ਅੱਛਾ ਕੰਮ ਕੀਤਾ ਹੈ। ਅੱਗੇ ਆਉਣ ਵਾਲੇ ਟਾਈਮ 'ਚ ਵੀ ਅਗਰ ਉਹ ਉਪਰਾਲੇ ਕਰਦੇ ਆ ਤਾਂ ਫਿਊਚਰ ਸੇਫ ਹੱਥਾਂ ਵਿੱਚ ਹੈ।
ਲੱਗਦਾ ਕਿ ਨੀਰੂ ਬਾਜਵਾ ਮੈਡਮ ਵਾਕਈ ਜੜ੍ਹਾਂ ਨਾਲ ਜੁੜੇ ਹੋਏ ਨੇ, ਇਸ ਲਈ ਉਹਨਾਂ ਨੂੰ ਫੀਲ ਹੋਇਆ ਵੀ ਮੈਂ ਉੱਥੇ ਮਦਦ ਕਰਾਂ ਜਿੱਥੇ ਕੋਈ ਪਹੁੰਚਦਾ ਨਹੀਂ।
ਜਿੱਥੇ ਕੋਈ ਪਹੁੰਚਦਾ ਨਹੀਂ, ਉੱਥੇ ਜੋ ਪਹੁੰਚੇ ਉਹ ਤਾਂ ਰੱਬ ਹੀ ਹੈ ਜੀ। ਫਿਰ ਆਪਣੇ ਵਾਸਤੇ ਤਾਂ ਬਹੁਤ thank you.
ਹੂੰ ਬੱਚਿਆਂ ਦੇ ਖੁਸ਼ੀ ਆ ਗਈ ਚਿਹਰੇ ਤੇ ਜਦੋਂ ਕਿਹਾ ਵੀ ਲੱਖਾਂ ਰੁਪਈਆ ਆ ਗਿਆ।
ਬਹੁਤ ਖੁਸ਼ੀ ਹੈ ਸਰ। ਉਹ ਫੀਸ ਹੀ ਹੈ, ਇੱਕ ਪੈਸਾ ਹੀ ਹੈ ਜਿਹਦੇ ਨਾਲ ਦੁਨੀਆ ਚੱਲ ਰਹੀ ਹੈ। ਉਹ ਪੈਸਾ ਹੀ ਇਹਨਾਂ ਵਾਸਤੇ ਸਭ ਤੋਂ ਵੱਡੀ ਗੱਲ ਹੈ। ਰਾਸ਼ਨ ਤਾਂ ਪਹੁੰਚ ਗਿਆ ਸੀ, ਕੱਪੜੇ ਪਹੁੰਚ ਰਿਹਾ, ਸਭ ਪਹੁੰਚ ਰਿਹਾ, ਫੀਸ ਦੇਣ ਵਾਲਾ ਕੋਈ ਨਹੀਂ ਸੀ।
ਲੱਗਦਾ ਜੇ ਫੀਸ ਨਾ ਆਉਂਦੀ ਤਾਂ ਬੱਚਿਆਂ ਦੇ ਸੁਪਨੇ ਟੁੱਟ ਜਾਣੇ ਸੀ।
ਤਾਂ ਬਿਲਕੁਲ ਸਰ, ਫੀਸ ਦੇ ਅੱਗੇ ਉਹ ਮਜਬੂਰ ਹੋ ਜਾਂਦੇ ਆ, ਆਪਾਂ ਪੈਸਾ ਨਹੀਂ ਦੇ ਸਕਦੇ, ਉਹ ਮਜਬੂਰ ਹੋ ਜਾਣਾ ਸੀ। ਬਟ ਖੁਸ਼ੀ ਹੈ ਕਿ ਉਹਨਾਂ ਦਾ ਇਹ ਸੁਪਨਾ ਹੁਣ ਪੂਰਾ ਹੋਏਗਾ ਤੇ ਉਹ ਕਾਮਯਾਬ ਹੋਣ, ਅਸੀਂ ਤਾਂ ਇਹੀ ਦੁਆ ਕਰਦੇ ਹਾਂ ਅੱਗੇ।
ਬਿਲਕੁਲ, ਕੀ ਕਹਿਣਾ ਚਾਹੁੰਦੇ ਹੋ, ਅੱਜ ਨੀਰੂ ਹੁਣਾਂ ਨੇ, ਉਹਨਾਂ ਦੀ ਟੀਮ ਨੇ ਅੱਜ ਬੱਚਿਆਂ ਲਈ ਮਦਦ ਕੀਤੀ ਹੈ?
ਹਾਂਜੀ, ਬਹੁਤ ਵਧੀਆ ਲੱਗਦਾ ਪਿਆ ਸਰ, ਉਹਨਾਂ ਨੇ ਹੈਲਪ ਕੀਤੀ ਆ ਸਾਰੇ ਸਟੂਡੈਂਟਸ ਦੀ ਤੇ ਹਾਲਾਤ ਵੈਸੇ ਵੀ ਬਹੁਤ ਮਾੜੇ ਸੀ, ਲੋੜ ਸੀ। ਸਟਾਫ ਨੇ ਵੀ ਆਪਣੇ ਵੱਲੋਂ ਪੂਰਾ ਯੋਗਦਾਨ ਦਿੱਤਾ ਹੈ, ਪ੍ਰਿੰਸੀਪਲ ਸਰ, ਡੀਓ ਸਰ, ਸਾਰਿਆਂ ਨੇ ਰਲ ਮਿਲ ਕੇ ਜੋ ਵੀ ਯੋਗਦਾਨ ਪਾਇਆ ਬਹੁਤ ਹੀ ਵਧੀਆ ਕੀਤਾ ਹੈ, ਸਾਰਿਆਂ ਲਈ ਬਹੁਤ ਹੀ ਹੈਲਪਫੁਲ ਆ, ਨੀਡਫੁਲ ਸੀ ਇਹ।
ਆਖਰੀ ਪਿੰਡ ਆ ਇਹ ਬਾਰਡਰ ਦਾ, ਪੰਦਰਾਂ ਪਿੰਡਾਂ ਨੂੰ ਫੀਸਾਂ ਦਿੱਤੀਆਂ, ਆਖਰੀ ਪਿੰਡ ਨੇ, ਅੱਗੇ ਪਾਕਿਸਤਾਨ ਸ਼ੁਰੂ ਹੋ ਜਾਂਦਾ। ਲੱਗਦਾ ਇੱਥੇ ਬਹੁਤ ਜ਼ਿਆਦਾ ਜ਼ਰੂਰਤ ਸੀਗੀ, ਕੋਈ ਨਹੀਂ ਕੋਈ ਮਦਦ ਕਰਦਾ ਹੈ?
ਹਾਂਜੀ ਹਾਂਜੀ ਬਿਲਕੁਲ ਜ਼ਰੂਰਤ ਸੀਗੀ, ਕਿਉਂਕਿ ਇੱਧਰ ਜਿਵੇਂ ਉਹਨਾਂ ਨੇ ਦੱਸਿਆ ਸੀਗਾ ਕਿ ਕੋਈ ਵੀ ਡੋਨੇਟ ਕਰਨ ਲਈ ਤਿਆਰ ਨਹੀਂ ਹੁੰਦਾ, ਤੇ ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਜੋ ਇੰਨੇ ਮਾੜੇ ਪਿੰਡ ਦੇ ਹਾਲਾਤਾਂ ਵਿੱਚ ਵੀ ਉਹਨਾਂ ਨੇ ਸਾਡੀ ਮਦਦ ਕੀਤੀ।
ਹੂੰ ਤਾਂ ਬਿਲਕੁਲ ਅਸੀਂ ਵੀ ਅ, ਧੰਨਵਾਦ ਕਰਦੇ ਹਾਂ ਨੀਰੂ ਬਾਜਵਾ ਅ, ਮੈਡਮ ਦਾ, ਜਿਨ੍ਹਾਂ ਨੇ ਇਸ ਗੱਟੀ ਰਾਜੋ ਕੀ ਸਕੂਲ ਨੂੰ ਔਰ ਲਾਗੇ ਤਾਗੇ ਦੇ ਹੋਰ ਚੌਦਾਂ ਪੰਦਰਾਂ ਸਕੂਲਾਂ ਨੂੰ ਫੀਸਾਂ ਦਿੱਤੀਆਂ। ਅੱਠਵੀਂ ਦੇ, ਦਸਵੀਂ ਦੇ, ਬਾਰ੍ਹਵੀਂ ਦੇ ਬੱਚੇ ਜਿਹੜੇ ਬੋਰਡ ਦੀਆਂ ਪ੍ਰੀਖਿਆਵਾਂ ਸੀਗੀਆਂ ਜਿਹੜੀਆਂ ਸਿਰ ਦੇ ਉੱਪਰ ਸੀ। ਔਰ ਤੁਹਾਨੂੰ ਦੱਸ ਦਈਏ, ਇਹਨਾਂ ਸਾਰੇ ਇਹ ਸਾਰੇ ਜਿੰਨੇ ਬੱਚੇ ਨੇ, ਇਹ ਸਾਰੇ ਬੱਚੇ ਕੋਈ ਆਪਣਾ ਘਰ ਅ, ਗਵਾ ਚੁੱਕਿਆ, ਆਪਣੀਆਂ ਜ਼ਮੀਨਾਂ ਗਵਾ ਚੁੱਕੇ ਨੇ, ਪਸ਼ੂ ਗਵਾ ਚੁੱਕੇ ਨੇ, ਬਹੁਤ ਸਾਰੇ ਬੱਚੇ ਨੇ ਪਰਿਵਾਰਕ ਮੈਂਬਰ ਵੀ ਗਵਾ ਚੁੱਕੇ ਨੇ। ਇਹ ਉਹ ਬੱਚੇ ਸੀਗੇ ਜਿਨ੍ਹਾਂ ਤੱਕ ਸ਼ਾਇਦ ਮਦਦ ਪਹੁੰਚਣੀ ਬੜੀ ਔਖੀ ਆ। ਜ਼ੀਰੋ ਲਾਈਨ ਤੇ ਇਹ ਏਰੀਆ, ਇਹ ਪਿੰਡ ਨੇ ਚੌਦਾਂ ਪੰਦਰਾਂ, ਔਰ ਅੱਜ ਇਹਨਾਂ ਬੱਚਿਆਂ ਦੀ ਮਦਦ ਕਰਕੇ ਕੋਸ਼ਿਸ਼ ਕੀਤੀ ਨੀਰੂ ਬਾਜਵਾ ਹੁਣਾਂ ਨੇ, ਉਹਨਾਂ ਦੀ ਟੀਮ ਨੇ, ਕਿ ਇਹਨਾਂ ਬੱਚਿਆਂ ਦੇ ਆਂਸੂ ਪੂੰਝੇ ਜਾਣ। ਪਰ ਅੱਜ ਇਹਨਾਂ ਬੱਚਿਆਂ ਦੀਆਂ ਅੱਖਾਂ ਦੇ ਵਿੱਚ ਜਿਹੜਾ ਪਾਣੀ ਸੀ, ਉਹਨਾਂ ਨੂੰ ਵਾਕਿਆ ਹੀ ਮੋਤੀਆਂ ਦੇ ਵਿੱਚ ਤਬਦੀਲ ਕਰਨ ਦੇ ਲਈ ਨੀਰੂ ਬਾਜਵਾ ਹੁਣਾਂ ਨੇ ਇਹ ਹੰਬਲਾ ਮਾਰਿਆ ਔਰ ਹੰਬਲਾ ਫਾਊਂਡੇਸ਼ਨ ਦੇ ਜ਼ਰੀਏ ਅੱਜ ਇਹਨਾਂ ਬੱਚਿਆਂ ਦੀ ਮਦਦ ਹੋਈ ਆ। ਤੁਹਾਡੀ ਇਸ ਬਾਰੇ ਕੀ ਰਾਏ ਆ, ਕਮੈਂਟ ਦੇ ਵਿੱਚ ਜਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੋਖ।